Singh Homoeo Care in Ropar City.
Doctor ਸਾਹਿਬ, ਹੋਮਿਓਪੈਥੀ ਵਿੱਚ ਜਿਹੜੀ ਬਿਮਾਰੀ ਦੀ ਅਸੀਂ ਦਵਾਈ ਲੈਂਦੇ ਹਾਂ, ਉਹ ਪਹਿਲਾਂ ਵੱਧਦੀ ਹੈ?
ਹਾਂ, ਇਹਦੇ ਬਾਰੇ ਆਪਾਂ ਅੱਜ ਡਿਸਕਸ ਕਰਾਂਗੇ ਕਿ ਕੀ ਹੋਮਿਓਪੈਥੀ ਦਵਾਈ ਲੈਣ, ਜਿਸ ਚੀਜ਼ ਦੇ ਲਈ ਵੀ ਅਸੀਂ ਹੋਮਿਓਪੈਥੀ ਦਵਾਈ ਲੈਂਦੇ ਹਾਂ ਕਿਸੇ ਵੀ ਬਿਮਾਰੀ ਦੇ ਲਈ, ਵੀ ਉਹ ਕਿਉਂ ਵੱਧ ਕਿਉਂ ਰਹੀ ਹੈ ਠੀਕ ਹੋਣ ਤੋਂ ਪਹਿਲਾਂ। ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪੈਣਾ ਵੀ ਸਾਡਾ ਜਿਹੜਾ ਬਾਡੀ ਦਾ ਕੋਈ ਵੀ ਔਰਗਨ ਹੈ, ਉਹਦਾ ਆਪਸ ਦੇ ਵਿੱਚ ਕਨੈਕਸ਼ਨ ਹੈ। ਐਵੇਂ ਨਹੀਂ ਹੈ ਕਿ ਸਾਡੀ ਜਿਹੜੀ ਸਕਿਨ ਹੈ, ਉਹਦੇ ਸਾਡੇ ਇੰਟਰਨਲ ਔਰਗਨਸ ਦੇ ਨਾਲ ਕਨੈਕਸ਼ਨ ਨਹੀਂ ਹੈ, ਸਾਡੀ ਸਕਿਨ ਦਾ ਸਾਡੇ ਲੀਵਰ ਦੇ ਨਾਲ ਕਨੈਕਸ਼ਨ ਨਹੀਂ ਹੈ, ਜਾਂ ਸਾਡੇ ਰੈਸਪੀਰੇਟਰੀ ਦਾ ਸਾਡੀ ਸਕਿਨ ਦੇ ਨਾਲ ਕਨੈਕਸ਼ਨ ਨਹੀਂ ਹੈ। ਜਿਹੜੀ ਸਾਡੀ ਬਾਡੀ, ਜਦੋਂ ਬਾਡੀ ਦੀ ਬਣਤਰ ਹੁੰਦੀ ਹੈ ਤਾਂ ਉਹਦੀਆਂ ਤਿੰਨ ਲੇਅਰ ਹੁੰਦੀਆਂ, ਐਕਟੋਡਰਮ, ਐਂਡੋਡਰਮ, ਮੀਜ਼ੋਡਰਮ। ਤਾਂ ਹੁਣ ਹਰ ਇੱਕ ਜਿਹੜੀ ਔਰਗਨ ਸਿਸਟਮ ਹੈ, ਉਹ ਸਰਟਨ ਲੇਅਰ ਦੇ ਬੇਸਿਸ ਤੇ ਬਣਦੀ ਹੈ। ਸਪੋਜ਼ ਕਰੋ ਤੁਸੀਂ ਸਕਿਨ ਦੇ ਲਈ ਬਹੁਤ ਹੀ ਸਟਰੋਂਗ ਸਟੀਰੋਇਡ ਯੂਜ਼ ਕਰ ਲਈ ਆਪਣੀ ਬਿਮਾਰੀ ਨੂੰ ਠੀਕ ਕਰਨ ਦੇ ਲਈ, ਜਾਂ ਸਪੋਜ਼ ਕਰੋ ਤੁਸੀਂ ਐਂਟੀ ਇਨਫੈਕਸ਼ੀਅਸ ਦਵਾਈਆਂ ਯੂਜ਼ ਕਰ ਲਈਆਂ ਆਪਣੀ ਸਕਿਨ ਦੀ ਬਿਮਾਰੀ ਨੂੰ ਠੀਕ ਕਰਨ ਦੇ ਲਈ। ਪਹਿਲੇ ਤੁਹਾਨੂੰ ਇਹ ਸਮਝਣਾ ਪੈਣਾ ਹੈ ਵੀ ਜਿਹੜੀ ਬਿਮਾਰੀ ਅੰਦਰੋਂ ਆਈ ਹੈ, ਉਹ ਬਾਹਰੋਂ ਠੀਕ ਨਹੀਂ ਹੋ ਸਕਦੀ। ਫੋਰ ਐਗਜ਼ਾਮਪਲ, ਸੋਰੀਐਸਿਸ ਤੁਹਾਨੂੰ ਹੋ ਗਿਆ, ਐਗਜ਼ੀਮਾ ਤੁਹਾਨੂੰ ਹੋ ਗਿਆ, ਤੁਸੀਂ ਸੋਚ ਰਹੇ ਹੋ ਵੀ ਇਸ ਨੂੰ ਮੈਂ ਕੋਈ ਆਇੰਟਮੈਂਟ ਲਗਾ ਲਾਂ, ਕੋਈ ਕਰੀਮ ਲਗਾ ਲਾਂ, ਉਹਨੂੰ ਠੀਕ ਕਰ ਲਾਂ ਬਾਹਰੋਂ। ਬਟ ਜਿੰਨਾ ਦੇਰ ਤੱਕ ਤੁਸੀਂ ਉਹ ਆਇੰਟਮੈਂਟ, ਤੁਸੀਂ ਉਹ ਕਰੀਮ ਯੂਜ਼ ਕਰੋਗੇ, ਉਹ ਬਿਮਾਰੀ ਸਪਰੈਸ ਰਹੇਗੀ, ਮਤਲਬ ਕਿ ਥੋੜ੍ਹੀ ਦੇਰ ਲਈ ਲੱਗੇਗਾ ਕਿ ਠੀਕ ਹੋ ਜਾਏਗੀ। ਜਿਵੇਂ ਹੀ ਤੁਸੀਂ ਉਹ ਆਇੰਟਮੈਂਟ ਨੂੰ ਉਹਦਾ ਯੂਜ਼ ਛੱਡ ਦੋਗੇ, ਉਹ ਬਿਮਾਰੀ ਫਲੇਅਰ ਅਪ ਹੋ ਜਾਂਦੀ ਹੈ, ਕਿਉਂਕਿ ਉਸ ਬਿਮਾਰੀ ਨੂੰ ਠੀਕ ਕਰਨ ਦੇ ਵਿੱਚ ਮੈਡੀਸਨਲ ਸਪਰੈਸ਼ਨ ਹੋ ਰਹੀ ਹੈ। ਮੈਡੀਸਨ ਕੀ ਕਰ ਰਹੀ ਹੈ? ਉਸ ਬਿਮਾਰੀ ਨੂੰ ਥੋੜ੍ਹੀ ਦੇਰ ਲਈ ਦਬਾ ਰਹੀ ਹੈ, ਮੈਡੀਸਨ ਦਾ ਅਸਰ ਹੋ ਰਿਹਾ ਹੈ, ਬਟ ਉਹ ਬਾਅਦ ਦੇ ਵਿੱਚ ਫਿਰ ਫਲੇਅਰ ਅਪ ਹੋ ਜਾਂਦੀ ਹੈ। ਕਹਿਣ ਦਾ ਮਤਲਬ ਇਹ ਕਿ ਜਿਹੜੀ ਬਿਮਾਰੀ ਆਈ ਅੰਦਰੋਂ ਹੈ, ਉਹ ਅੰਦਰੋਂ ਹੀ ਠੀਕ ਹੋ ਸਕਦੀ ਹੈ, ਉਹ ਬਾਹਰੋਂ ਨਹੀਂ ਠੀਕ ਹੋ ਸਕਦੀ। ਹੁਣ ਸਪੋਜ਼ ਕਰੋ ਤੁਸੀਂ ਬਹੁਤ ਹੀ ਸਟਰੋਂਗ ਮੈਡੀਸਨ ਯੂਜ਼ ਕਰ ਲਈ ਸਕਿਨ ਦੇ ਲਈ। ਕਈ ਵਾਰੀ ਕੀ ਹੁੰਦਾ ਹੈ ਵੀ ਸਕਿਨ ਦੀ ਬਿਮਾਰੀ ਸਪਰੈਸ ਹੋਣ ਤੋਂ ਬਾਅਦ ਸਾਨੂੰ ਰੈਸਪੀਰੇਟਰੀ ਟਰਬਲ ਸ਼ੁਰੂ ਹੋ ਜਾਂਦੇ ਹੈ। ਫਿਰ ਅਸੀਂ ਰੈਸਪੀਰੇਟਰੀ ਲਈ ਦਵਾਈ ਦਿੰਦੇ ਹਾਂ, ਰੈਸਪੀਰੇਟਰੀ ਠੀਕ ਹੁੰਦਾ ਹੈ, ਫਿਰ ਕੋਈ ਹੋਰ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜੀ ਬਿਮਾਰੀ ਹੈ, ਉਹ ਅੰਦਰ ਚਲੀ ਜਾਂਦੀ ਹੈ। ਹੁਣ ਹੋਮਿਓਪੈਥਿਕ ਡਾਕਟਰ ਕੀ ਕਰਦਾ ਹੈ? ਹੋਮਿਓਪੈਥਿਕ ਡਾਕਟਰ ਜਦੋਂ ਤੁਹਾਨੂੰ ਦਵਾਈ ਦਿੰਦਾ ਹੈ, ਉਹ ਨੈਚੁਰਲ ਵੇ ਦੇ ਨਾਲ ਕੰਮ ਕਰਦੀ ਹੈ ਹੋਮਿਓਪੈਥੀ। ਐਕਚੁਅਲੀ ਜਿਹੜਾ ਪਾਥਵੇ ਦੇ ਨਾਲ ਬਿਮਾਰੀ ਠੀਕ ਹੋਣੀ ਚਾਹੀਦੀ ਹੈ, ਉਸ ਪਾਥਵੇ ਦੇ ਨਾਲ ਬਿਮਾਰੀ back to basic ਜਾਂਦੀ ਹੈ। ਸਪੋਜ਼ ਕਰੋ ਤੁਸੀਂ ਬਹੁਤ ਹੀ ਜ਼ਿਆਦਾ ਸਟਰੋਂਗ ਆਇੰਟਮੈਂਟ ਦੇ ਨਾਲ ਬਿਮਾਰੀ ਕਰੀਮ ਲਾ ਕੇ ਜਿਹੜੀ ਸਕਿਨ ਨੂੰ ਸਪਰੈਸ ਕਰਤਾ, ਹਾਲਾਂਕਿ ਉਹ ਬਿਮਾਰੀ ਠੀਕ ਨਹੀਂ ਹੋਈ। ਹੁਣ ਹੋਮਿਓਪੈਥਿਕ ਡਾਕਟਰ ਜਦੋਂ ਤੁਹਾਨੂੰ ਇੰਟਰਨਲ ਮੈਡੀਸਨ ਦੇਗਾ, ਖਾਣ ਵਾਲੀ ਮੈਡੀਸਨ ਦੇਗਾ, ਸਭ ਤੋਂ ਪਹਿਲਾਂ ਉਹ ਜਿਹੜੀ ਦਬੀ ਹੋਈ ਬਿਮਾਰੀ ਉਹ ਪਹਿਲਾਂ ਬਾਹਰ ਆਏਗੀ। ਉਹ ਵੱਧ ਨਹੀਂ ਰਹੀ, ਉਹ ਐਕਚੁਅਲੀ ਉਹ ਬਾਹਰ ਆ ਰਹੀ ਹੈ ਤੇ ਫਿਰ ਉਹ ਨੈਚੁਰਲ ਵੇ ਦੇ ਨਾਲ ਠੀਕ ਹੋਣਾ ਸ਼ੁਰੂ ਹੋ ਜਾਂਦੀ ਹੈ। ਕਹਿਣ ਦਾ ਭਾਵ ਇਹ ਹੈ ਕਿ ਅਸੀਂ ਜਦੋਂ ਵੀ ਇੱਕ ਹੋਮਿਓਪੈਥਿਕ ਡਾਕਟਰ ਦੇ ਕੋਲ ਜਾਂਦੇ ਹਾਂ, ਉਹ ਤੁਹਾਡੀ ਪੂਰੀ ਕੇਸ ਹਿਸਟਰੀ ਲੈਂਦਾ ਹੈ ਤਾਂ ਕਿ ਉਸ ਨੂੰ ਪਤਾ ਲੱਗੇ ਕਿ ਕੀ ਤੁਸੀਂ ਪਹਿਲਾਂ ਕੋਈ ਸਟਰੋਂਗ ਦਵਾਈਆਂ ਤਾਂ ਨਹੀਂ ਯੂਜ਼ ਕਰ ਲਈਆਂ, ਜਿਸ ਕਰਕੇ ਤੁਹਾਡੀ ਬਿਮਾਰੀ ਸਪਰੈਸ ਹੋ ਜਾਂਦੀ ਹੈ, ਸਪਰੈਸ ਹੋ ਕੇ ਉਹ ਫਰਦਰ ਕੋਈ ਹੋਰ ਵੱਡੀ ਬਿਮਾਰੀ ਨਾ ਬਣਾ ਦੇ। ਤਾਂ ਹੋਮਿਓਪੈਥੀ ਨੈਚੁਰਲ ਵੇ ਦੇ ਨਾਲ ਤੁਹਾਨੂੰ ਟਰੀਟ ਕਰਦੀ ਹੈ ਤਾਂ ਕਿ ਉਹ ਜਿਹੜੀ ਸਪਰੈਸ ਹੋਈ ਬਿਮਾਰੀ ਹੈ ਉਹ ਬਾਹਰ ਆਏ ਤੇ ਉਹ ਨੈਚੁਰਲ ਵੇ ਦੇ ਨਾਲ ਠੀਕ ਹੋਏ।